ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰੇ YouTube channel Sandhu farming help ਵਿੱਚ ਆਪ ਦਾ ਸਵਾਗਤ ਹੈ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਝੋਨੇ ਦੀਆਂ ਜੜ੍ਹਾਂ ਕਾਲੀਆਂ ਹੋਣ ਦੇ ਕਾਰਨਾਂ ਅਤੇ ਇਲਾਜ ਬਾਰੇ। ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਧਿਆਨ ਨਾਲ ਵੇਖਣਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਣਾ। ਚਲੋ ਵੀਡੀਓ ਸ਼ੁਰੂ ਕਰੀਏ। ਕਿਸਾਨ ਵੀਰੋ, ਜਦੋਂ ਆਪਾਂ ਝੋਨਾ ਲਗਾ ਦਿੰਦੇ ਹਾਂ ਤੇ ਫਿਰ ਉਸ ਵਿੱਚ ਲਗਾਤਾਰ 15-20 ਦਿਨ ਪਾਣੀ ਖੜ੍ਹਾ ਰੱਖਦੇ ਹਾਂ, ਪਾਣੀ ਸੁੱਕਣ ਨਹੀਂ ਦਿੰਦੇ। ਕਈ ਕਿਸਾਨ ਵੀਰ ਤਾਂ ਮਹੀਨਾ ਮਹੀਨਾ ਵੀ ਪਾਣੀ ਨਹੀਂ ਸੁੱਕਣ ਦਿੰਦੇ ਅਤੇ ਉਸ ਵਿੱਚ ਕਈ ਤਰ੍ਹਾਂ ਦੀਆਂ ਖਾਦਾਂ ਜਿਵੇਂ ਕਿ ਯੂਰੀਆ, ਜ਼ਿੰਕ, ਡਾਈ ਆਦਿ ਪਾ ਦਿੰਦੇ ਨੇ ਅਤੇ ਫੰਗੀਸਾਈਡ ਅਤੇ ਕੀਟਨਾਸ਼ਕ ਵੀ ਜਿਵੇਂ 1263 ਅਤੇ ਕਲੋਰੋ ਵਗੈਰਾ ਖੜ੍ਹੇ ਪਾਣੀ ਵਿੱਚ ਹੀ ਸਭ ਕੁਛ ਪਾ ਦਿੰਦੇ ਨੇ। ਉੱਪਰ ਧੁੱਪ ਵੀ ਬਹੁਤ ਲੱਗਦੀ ਹੈ, ਪਾਣੀ ਗਰਮ ਹੁੰਦਾ ਰਹਿੰਦਾ ਹੈ। ਇਸ ਨਾਲ ਉਹਨਾਂ ਦਾ ਝੋਨਾ ਜਿਹੜਾ ਉਹ ਰੁਕ ਜਾਂਦਾ ਹੈ, ਉਹ ਫਟਾਰਾ ਨਹੀਂ ਕਰਦਾ ਅਤੇ ਉਹਦਾ ਰੰਗ ਵੀ ਲਾਲ ਜਿਹਾ ਹੋਣ ਲੱਗ ਜਾਂਦਾ ਹੈ ਅਤੇ ਕਿਸਾਨ ਵੀਰ ਪਰੇਸ਼ਾਨ ਹੋ ਜਾਂਦੇ ਨੇ ਕਿ ਝੋਨੇ ਵਿੱਚ ਇੰਨਾ ਕੁਝ ਪਾਉਣ ਦੇ ਬਾਵਜੂਦ ਵੀ ਝੋਨਾ ਜਿਹੜਾ ਉਹ ਚੱਲ ਨਹੀਂ ਰਿਹਾ। ਕਿਸਾਨ ਵੀਰੋ, ਜੋ ਗਲਤੀ ਤੁਸੀਂ ਕਰਦੇ ਹੋ ਉਸ ਦਾ ਧਿਆਨ ਨਹੀਂ ਕਰਦੇ ਅਤੇ ਨਜਾਇਜ਼ ਖਰਚਾ ਕਰੀ ਜਾਂਦੇ ਹੋ। ਤੁਸੀਂ ਕੀ ਗਲਤੀ ਕਰਦੇ ਹੋ, ਮੈਂ ਦੱਸਦਾ ਹਾਂ। ਕਿਸਾਨ ਵੀਰੋ, ਤੁਸੀਂ ਪਾਣੀ ਜ਼ਿਆਦਾ ਦਿਨ ਝੋਨੇ ਵਿੱਚ ਲਗਾਤਾਰ ਖੜ੍ਹਾ ਰੱਖਦੇ ਹੋ, ਉਸ ਨੂੰ ਸੁੱਕਣ ਨਹੀਂ ਦਿੰਦੇ, ਜਿਸ ਨਾਲ ਝੋਨੇ ਦੀਆਂ ਜੜ੍ਹਾਂ ਕਾਲੀਆਂ ਹੋ ਜਾਂਦੀਆਂ ਨੇ ਅਤੇ ਕਮਜ਼ੋਰ ਹੋ ਕੇ ਸੁੱਕ ਜਾਂਦੀਆਂ ਨੇ। ਤੁਸੀਂ ਜੋ ਕੁਝ ਵੀ ਮਿੱਟੀ ਵਿੱਚ ਪਾਇਆ ਹੁੰਦਾ ਹੈ ਉਹ ਉਹਨਾਂ ਨੂੰ ਲੈ ਨਹੀਂ ਸਕਦੀਆਂ। ਜੇਕਰ ਜੜ੍ਹਾਂ ਖੁਰਾਕ ਨੂੰ ਨਹੀਂ ਲੈ ਸਕਣਗੀਆਂ ਤਾਂ ਪੌਦੇ ਨੂੰ ਕਿਵੇਂ ਖੁਰਾਕ ਮਿਲੇਗੀ ਅਤੇ ਕਿਵੇਂ ਉਹ ਫਟਾਰਾ ਕਰੇਗਾ ਅਤੇ ਕਿਵੇਂ ਉਸਦਾ ਰੰਗ ਹਰਾ ਹੋਵੇਗਾ? ਇਹ ਸਾਰਾ ਕੁਝ ਪਾਣੀ ਲਗਾਤਾਰ ਖੜ੍ਹਾ ਰੱਖਣ ਨਾਲ ਹੀ ਹੁੰਦਾ ਹੈ। ਭਾਵੇਂ ਝੋਨਾ ਪਾਣੀ ਦੀ ਫਸਲ ਏ, ਦੂਜੀਆਂ ਫਸਲਾਂ ਨਾਲੋਂ ਇਸ ਨੂੰ ਜ਼ਿਆਦਾ ਪਾਣੀ ਲੱਗਦਾ ਹੈ, ਇਸ ਨੂੰ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ, ਪਰ ਫਿਰ ਵੀ ਇਸ ਦੀਆਂ ਜੜ੍ਹਾਂ ਜ਼ਿਆਦਾ ਚਿਰ ਲਗਾਤਾਰ ਪਾਣੀ ਖੜ੍ਹਾ ਰੱਖਣ ਨਾਲ ਜੜ੍ਹਾਂ ਜਿਹੜੀਆਂ ਉਹ ਗਲ ਜਾਂਦੀਆਂ ਨੇ ਅਤੇ ਬੂਟਾ ਵਿਕਾਸ ਨਹੀਂ ਕਰਦਾ। ਝੋਨੇ ਵਿੱਚ 15 ਦਿਨ ਤੱਕ ਪਾਣੀ ਖੜ੍ਹਾ ਤਾਂ ਰੱਖਿਆ ਜਾਂਦਾ ਹੈ ਤਾਂ ਕਿ ਉਸ ਵਿੱਚ ਨਦੀਨ ਨਾ ਉੱਗਣ। 15 ਦਿਨਾਂ ਤੋਂ ਵੱਧ ਪਾਣੀ ਨਾ ਖੜ੍ਹਾ ਰੱਖੋ।
ਇੱਕ ਦਿਨ ਪਾਣੀ ਲਾਓ ਅਤੇ ਫਿਰ ਉਸ ਨੂੰ ਸੁੱਕ ਜਾਣ ਦਿਓ, 2 ਦਿਨ ਸੁੱਕਾ ਰਹਿਣ ਦਿਓ ਅਤੇ ਫਿਰ ਦੁਬਾਰਾ ਪਾਣੀ ਲਾਓ। ਪਰ ਜੇਕਰ ਖੇਤ ਵਿੱਚ ਤਰੇੜਾਂ ਪੈਂਦੀਆਂ ਹਨ ਤਾਂ ਤਰੇੜਾਂ ਪੈਣ ਤੋਂ ਥੋੜ੍ਹਾ ਪਹਿਲਾਂ ਪਾਣੀ ਲਾ ਦਿਓ। ਇਸ ਤਰ੍ਹਾਂ ਸੁਕਾ ਸੁਕਾ ਕੇ ਪਾਣੀ ਲਾਉਣ ਨਾਲ ਆਪਣੇ ਆਪ ਹੀ ਨਵੀਆਂ ਜੜ੍ਹਾਂ ਨਿਕਲ ਆਉਂਦੀਆਂ ਨੇ ਅਤੇ ਕੋਈ ਵੀ ਝੋਨੇ ਨੂੰ ਪਾਉਣ ਦੀ, ਕੋਈ ਵੀ ਪ੍ਰੋਡਕਟ ਪਾਉਣ ਦੀ ਲੋੜ ਨਹੀਂ ਹੁੰਦੀ। ਝੋਨੇ ਦੀਆਂ ਜੜ੍ਹਾਂ ਕਾਲੀਆਂ ਹੋਣ ਦਾ ਨੁਕਸਾਨ ਇਹ ਹੈ ਕਿ ਤੁਹਾਡਾ ਝੋਨਾ ਰੁਕ ਕੇ ਦੁਬਾਰਾ ਚੱਲਣ ਵਿੱਚ 15 ਦਿਨਾਂ ਦਾ ਸਮਾਂ ਲੱਗੇਗਾ ਅਤੇ ਝੋਨਾ 15 ਦਿਨ ਲੇਟ ਹੋ ਜਾਵੇਗਾ। ਉਸ ਤੋਂ ਬਾਅਦ ਸਹੀ ਹੋ ਜਾਵੇਗਾ। ਝੋਨੇ ਨੂੰ ਹਰਾ ਕਰਨ ਜਾਂ ਫਟਾਰੇ ਵਾਸਤੇ ਕੋਈ ਵੀ ਵਾਧੂ ਪ੍ਰੋਡਕਟ ਪਾਉਣ ਦੀ ਜ਼ਰੂਰਤ ਨਹੀਂ ਹੈ। ਜੋ ਖਾਦਾਂ ਤੁਹਾਨੂੰ ਸਿਫਾਰਸ਼ ਕੀਤੀਆਂ ਗਈਆਂ ਨੇ, ਉਹ ਸਹੀ ਮਾਤਰਾ ਵਿੱਚ ਸਹੀ ਸਮੇਂ ਸਿਰ ਪਾਉਂਦੇ ਰਹੋ। ਇੱਕ ਗੱਲ ਦਾ ਧਿਆਨ ਇਹ ਰਹੇ ਕਿ ਡਾਈ ਅਤੇ ਜਿੰਕ ਕਦੇ ਵੀ ਇਕੱਠੇ ਨਾ ਪਾਓ। ਅਸਲ ਵਿੱਚ ਤਾਂ ਝੋਨੇ ਨੂੰ ਡਾਈ ਦੀ ਲੋੜ ਹੀ ਨਹੀਂ ਹੁੰਦੀ। ਜੇਕਰ ਝੋਨੇ ਤੋਂ ਪਹਿਲਾਂ ਕਣਕ ਨੂੰ ਡਾਈ ਪਾਈ ਹੋਵੇ ਤਾਂ ਫਿਰ ਵੀ ਜੇਕਰ ਤੁਸੀਂ ਡਾਈ ਪਾਉਣੀ ਹੋਵੇ ਤਾਂ ਉਸ ਨੂੰ ਕੱਦੂ ਕਰਨ ਸਮੇਂ ਹੀ ਪਾ ਦਿਓ ਅਤੇ ਜਿੰਕ ਨੂੰ ਝੋਨਾ ਲਾਉਣ ਤੋਂ 15-20 ਦਿਨ ਬਾਅਦ ਪਾਓ, ਜਦ ਪਾਣੀ ਸੁਕਾ ਸੁਕਾ ਕੇ ਲਾਉਣਾ ਹੁੰਦਾ ਹੈ ਉਸ ਸਮੇਂ ਪਾਓ। ਫਿਰ ਤੁਹਾਨੂੰ ਝੋਨਾ ਫਟਾਰਾ ਵੀ ਬਹੁਤ ਕਰੇਗਾ ਅਤੇ ਰੰਗ ਵੀ ਹਰਾ ਰਹੇਗਾ। ਕਿਸਾਨ ਵੀਰੋ, ਝੋਨੇ ਦੇ ਫਟਾਰੇ ਦੀ ਗੱਲ ਕਰੀਏ ਤਾਂ ਇਸ ਦੇ ਜ਼ਿਆਦਾ ਟਿੱਲਰ ਹੋਣ ਨਾਲ ਝਾੜ ਨਹੀਂ ਵੱਧਦਾ। ਝਾੜ ਤਾਂ ਤਾਂ ਹੀ ਵੱਧਦਾ ਹੈ ਜੇਕਰ ਸਾਰੇ ਟਿੱਲਰ ਨਰੋਏ ਹੋਣਗੇ ਅਤੇ ਉਹਨਾਂ ਵਿੱਚੋਂ ਸਾਰੀਆਂ ਮੁੰਜਰਾਂ ਲੰਮੀਆਂ ਅਤੇ ਦਾਣਿਆਂ ਨਾਲ ਭਰੀਆਂ ਹੋਣਗੀਆਂ ਅਤੇ ਦਾਣੇ ਮੋਟੇ ਅਤੇ ਚਮਕਦਾਰ ਹੋਣਗੇ, ਤਾਂ ਹੀ ਝਾੜ ਜ਼ਿਆਦਾ ਨਿਕਲਦਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇੱਕ ਪੌਦੇ ਦੇ ਕਿੰਨੇ ਟਿੱਲਰ ਹੋਣੇ ਚਾਹੀਦੇ ਨੇ? ਕਿਸਾਨ ਵੀਰੋ, ਮਾਹਿਰਾਂ ਵੱਲੋਂ ਸਿਫਾਰਸ਼ ਕੀਤੀਆਂ ਖਾਦਾਂ ਅਤੇ ਦਵਾਈਆਂ ਰਾਹੀਂ ਪੌਦੇ ਦੇ 17-18 ਟਿੱਲਰ ਨਿਕਲ ਕੇ ਤੰਦਰੁਸਤ ਮੁੰਜਰਾਂ ਨਿਕਲਦੀਆਂ ਹਨ ਅਤੇ ਝਾੜ ਪੂਰਾ ਨਿਕਲ ਆਉਂਦਾ ਹੈ। ਜੇਕਰ ਆਪਾਂ ਬਾਜ਼ਾਰ ਵਿੱਚੋਂ ਫਾਲਤੂ ਦੀਆਂ ਚੀਜ਼ਾਂ ਲਿਆ ਕੇ ਪਾਵਾਂਗੇ ਤਾਂ ਟਿੱਲਰ ਤਾਂ ਜ਼ਿਆਦਾ ਹੋ ਜਾਣਗੇ, 28-30 ਸ਼ਾਖਾਵਾਂ ਵੀ ਹੋ ਜਾਣਗੀਆਂ ਅਤੇ ਝੋਨੇ ਦਾ ਰੰਗ ਵੀ ਕਾਲਾ ਸ਼ਾਹ ਹੋ ਜਾਵੇਗਾ, ਪਰ ਦਾਣਿਆਂ ਵਾਲੀਆਂ ਮੁੰਜਰਾਂ ਸਿਰਫ 15-16 ਹੀ ਰਹਿ ਜਾਣਗੀਆਂ। ਬਾਕੀ ਦੀਆਂ ਸ਼ਾਖਾਵਾਂ ਨੂੰ ਕੋਈ ਮੁੰਜਰਾਂ ਨਹੀਂ ਪੈਣਗੀਆਂ। ਝਾੜ ਵਧਣ ਦੀ ਬਜਾਏ ਸਗੋਂ ਘਟੇਗਾ, ਕਿਉਂਕਿ ਫਾਲਤੂ ਦੀਆਂ ਸ਼ਾਖਾਵਾਂ ਤੰਦਰੁਸਤ ਸ਼ਾਖਾਵਾਂ ਦੀ ਖੁਰਾਕ ਨੂੰ ਵੀ ਖਾ ਲੈਂਦੀਆਂ ਨੇ। ਇਸ ਕਰਕੇ ਉਹਨਾਂ ਦਾ ਝਾੜ ਵੀ ਘਟਾ ਦਿੰਦੀਆਂ ਨੇ। ਇਸ ਲਈ ਕਿਸਾਨ ਵੀਰੋ, ਫਾਲਤੂ ਦਾ ਖਰਚਾ ਨਾ ਕਰੋ। ਇਸ ਲਈ ਕਿਸਾਨ ਵੀਰੋ, ਮਾਹਿਰਾਂ ਦੇ ਦੱਸੇ ਅਨੁਸਾਰ ਖਾਦਾਂ ਝੋਨੇ ਨੂੰ ਪਾਓ, ਤੁਹਾਡਾ ਝੋਨਾ ਪੂਰਾ ਝਾੜ ਦੇਵੇਗਾ। ਵੇਖਣ ਨੂੰ ਭਾਵੇਂ ਵਿਰਲਾ ਜਿਹਾ ਲੱਗੇ, ਪਰ ਉਸ ਦੀਆਂ ਸਾਰੀਆਂ ਸ਼ਾਖਾਵਾਂ 'ਤੇ ਲੰਮੀਆਂ ਮੁੰਜਰਾਂ ਲੱਗਣਗੀਆਂ ਅਤੇ ਦਾਣੇ ਵੀ ਮੋਟੇ ਹੋਣਗੇ, ਜਿਸ ਕਾਰਨ ਝਾੜ ਪੂਰਾ ਨਿਕਲੇਗਾ।
ਇਸ ਵੀਡੀਓ 'ਚ ਆਪਾਂ ਜੜ੍ਹਾਂ ਕਾਲੀਆਂ ਦੀ ਗੱਲ ਕੀਤੀ ਸੀ ਕਿ ਇਸ ਦਾ ਕਾਰਨ ਸਿਰਫ ਜ਼ਿਆਦਾ ਪਾਣੀ, ਜ਼ਿਆਦਾ ਦਿਨਾਂ ਤੱਕ ਲਗਾਤਾਰ ਪਾਣੀ ਖੜ੍ਹਾ ਰੱਖਣਾ ਹੀ ਹੈ ਇਸ ਦਾ ਕਾਰਨ ਹੈ ਅਤੇ ਇਸ ਦਾ ਇਲਾਜ ਸਿਰਫ ਪਾਣੀ ਨੂੰ ਸੁਕਾ ਸੁਕਾ ਕੇ ਲਾਉਣਾ ਹੀ ਇਸ ਦਾ ਇਲਾਜ ਹੈ। ਉਮੀਦ ਹੈ ਕਿ ਕਿਸਾਨ ਵੀਰੋ, ਆਪਾਂ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਝੋਨੇ ਦੀਆਂ ਜੜ੍ਹਾਂ ਕਾਲੀਆਂ ਕਿਉਂ ਹੁੰਦੀਆਂ ਨੇ ਅਤੇ ਇਹਨਾਂ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ। ਇਸ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।